ਸਤਿ ਸ਼੍ਰੀ ਅਕਾਲ ਜੀ, Dhillon vlogs ਜੀ ਸਾਨੂੰ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਸਕੂਲ ਤੇ ਮੰਮਾ ਜੀ ਨੇ ਸਾਡੀ ਰੋਟੀ ਪੈਕ ਕਰਤੀ ਆ ਤੇ ਸਾਨੂੰ ਨਾ ਇਹਨਾਂ ਨੇ ਰਾਹ 'ਚ ਛੱਡ ਕੇ ਸਕੂਲੇ ਤੇ ਆਪ ਇਹਨਾਂ ਨੇ ਜਾਣਾ ਸੀ ਗੁਰਦੁਆਰੇ। ਹੁਣ ਕੰਮ ਨਹੀਂ ਮੁੱਕਣ ਦਿਆ ਤੇ ਬਾਅਦ 'ਚ ਆਪ ਹੀ ਜਾਊਗੇ।
ਕੰਮ ਤੁਸੀਂ ਮੁਕਾਉਣ ਹੀ ਨਹੀਂ ਦਿੰਦੇ, ਕੰਮ ਤੁਹਾਡੇ ਕਰਕੇ ਨਹੀਂ ਮੇਰਾ ਮੁੱਕਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillon vlogs zero seven ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੋ ਗਿਆ ਅੱਜ ਨੌ ਵੱਜ ਗਏ ਆ ਤੇ ਅਸੀਂ ਜਾਣਾ ਸੀ ਸ਼ਹੀਦਾਂ ਸਾਹਿਬ ਗੁਰਦੁਆਰਾ ਮਾਲਪੁਰ, ਜਿੱਥੇ ਤੁਹਾਨੂੰ ਅੱਗੇ ਮੈਂ ਵਲੌਗ ਦਿਖਾਇਆ ਹੋਇਆ ਸਾਰਾ, ਮੈਂ ਵੀਡੀਓ ਅਪਲੋਡ ਕੀਤੀ ਹੋਈ ਆ। ਜਿਨ੍ਹਾਂ ਨੇ ਨਹੀਂ ਦੇਖੀ ਉਹ ਮੇਰੀ ਵੀਡੀਓ, ਤਾਂ ਉਹ ਮੇਰੀ ਪ੍ਰੋਫਾਈਲ 'ਚ ਜਾ ਕੇ ਸ਼ਹੀਦਾਂ ਸਾਹਿਬ ਗੁਰਦੁਆਰੇ ਦਾ ਸਾਰਾ ਜਿਹੜਾ ਵਲੌਗ ਆ, ਉਹ ਇਤਿਹਾਸ ਜਿਹੜਾ ਸੁਣ ਸਕਦੇ ਆ, ਦੇਖ ਸਕਦੇ ਆ, ਠੀਕ ਆ ਜੀ। ਤੇ ਢਿੱਲੋਂ ਸਾਹਿਬ ਨੇ ਨਾ, ਪਾਪਾ ਨੇ ਕਿਹਾ ਹੈਗਾ ਵੀ ਸਵੇਰ ਨੂੰ ਇਹਨਾਂ ਦੇ ਨਾਲ ਹੀ ਨੌ ਵਜੇ ਰੈਡੀ ਹੋ ਜਾਈ, ਤੇ ਪਰ ਜਿਹੜਾ ਮੇਰਾ ਕੰਮ ਆ ਉਹ ਮੁੱਕਣ 'ਚ ਨਹੀਂ ਆਉਣ ਦਿਆ, ਤੇ ਅੱਧਾ ਕੁ ਕੰਮ ਮੈਂ ਕਰ ਲਿਆ ਤੇ ਅੱਧਾ ਕੁ ਹੁਣ ਬਸ ਰੋਟੀ ਪਾਣੀ ਦਾ ਰਹਿ ਗਿਆ, ਭਾਂਡੇ ਰਹਿ ਗਏ ਆ, ਤੇ ਬਸ ਜਦੋਂ ਇਹ ਹੋ ਗਿਆ ਤੇ ਫਿਰ ਮੈਂ ਵੀ ਤਿਆਰ ਹੋ ਜਾਣਾ। ਨਹਾ ਨੂੰ ਤਾਂ ਆਪਾਂ ਲਿਆ ਹੀ ਆ, ਬਸ ਕੱਪੜੇ ਪਾਉਣੇ ਆ ਤਾਂ ਫਿਰ ਆਪਾਂ ਚੱਲ ਜਾਣਾ। ਪਰ ਪਹਿਲਾਂ ਹੁਣ ਤੁਹਾਨੂੰ ਛੱਡ ਆਈਏ, ਮੈਂ ਸੋਚਿਆ ਸੀ ਤੁਹਾਡੇ ਨਾਲ ਹੀ ਚੱਲ ਜਾਵਾਂਗੇ, ਪਰ ਤੁਸੀਂ ਨਹੀਂ ਮੇਰਾ ਕੰਮ ਮੁੱਕਣ ਦਿੰਦੇ।
ਕੁੜੀਆਂ ਦੇ ਫੈਸ਼ਨ ਬਹੁਤ ਹੁੰਦੇ
ਓਹ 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 ਕਹਿੰਦਾ ਕੀ ਮੇਰਾ ਫੈਸ਼ਨ, ਕੀ ਦੱਸ ਕਿਹੜਾ ਫੈਸ਼ਨ? ਫੈਸ਼ਨ ਤਾਂ ਤੇਰਾ ਆ, ਦੇਖੋ ਮੋਰੇ ਛੱਤਾ ਜਿਹਾ ਵਾਲ ਕਟਾ ਕੇ ਆਉਂਦਾ, ਮੋਰੇ ਛੱਤਾ ਜਿਹਾ ਉੱਦਾਂ ਹੀ ਰੱਖ ਕੇ ਆ ਜਾਂਦਾ ਆ, ਇਹ ਤਾਂ ਤੋਂ ਕਟਾ ਨਹੀਂ ਹੁੰਦੇ।
ਲਾ।
ਹੁਣ ਬੁੜੀਆਂ ਦੇ ਫੈਸ਼ਨ ਹੀ, ਹੁਣ ਮੁੰਡਿਆਂ ਦੇ ਫੈਸ਼ਨ ਆ।
ਸਹੀ ਆ ਹੁਣ।
ਸਹੀ ਆ, ਹੁਣ ਏਦਾਂ ਰੱਖਿਆ ਕਰਨਾ ਵਧੀਆ।
ਉਹ ਡੇਦੇ ਰਹਿੰਦੇ ਫੇ ਮੋਰ ਨੂੰ।
ਆਹ ਡਿੱਗਦੇ ਰਹਿੰਦੇ ਆ, ਫਿਰ ਸੈੱਟ ਰੱਖਿਆ ਕਰਤਾ।
ਦੋ ਸੌ ਰੁਪਈਆ ਦੋ ਫੇ ਮੈਂ ਸਪਰੇਅ ਲਿਆਉਣੀ।
ਲੈ ਲੈ ਸਪਰੇਅ ਲਿਆਉਣੀ, ਬਹੁਤ ਸੋਹਣੀ। ਇਹਨੂੰ ਮੈਂ ਕਿੰਨੀ ਵਾਰ ਕਿਹਾ ਨਿਮਰ ਨੂੰ, ਮੈਂ ਕਿਹਾ ਨਿਮਰ ਵਾਲ ਰੱਖ ਲਾ, ਸਰਦਾਰ ਬਣ ਜਾ ਹਨਾ। ਜਦੋਂ ਤਾਂ ਆਉਂਦੀਆਂ ਸਰਦੀਆਂ ਫਿਰ ਤਾਂ ਪਰਨਾ ਬੰਨਣ ਲੱਗ ਪਊ, ਤੇ ਜਦੋਂ ਆਉਂਦੀਆਂ ਗਰਮੀਆਂ ਤਾਂ ਫਿਰ ਵਾਲ ਕਟਾ ਦਿੰਦਾ ਆ। ਤੇ ਹੁਣ ਨੀ ਮੈਂ ਇਹਨੂੰ ਅੱਜ ਇਹ ਸਿਆਲ 'ਚ ਮੈਂ ਇਹਨੂੰ ਕਿਹਾ ਹੀ ਨਹੀਂ ਵੀ ਤੂੰ ਵਾਲ ਰੱਖ, ਹੁਣ ਆਪੇ ਬਾਬਾ ਜੀ ਮਿਹਰ ਕਰੂਗੇ ਇੱਥੇ ਤਾਂ ਆਪੇ ਸਰਦਾਰ ਬਣੂਗਾ। ਹੁਣ ਨੀ ਇਹਨੂੰ ਮੈਂ ਕਹਿਣਾ, ਮਹਾਰਾਜ ਕਿਰਪਾ ਕਰਨ ਤੇ ਇਹ ਸਰਦਾਰ ਬਣ ਜਾਵੇ, ਠੀਕ ਆ। ਦਸਤਾਰ ਬੰਨਿਆ ਕਰੇ ਸਿਰ ਤੇ, ਸੋਹਣੇ ਸੋਹਣੇ ਪਰਨੇ। ਸਹੀ ਨੀ ਨਿਮਰ?
ਸਹੀ ਆ।
ਹੂੰ ਹੂੰ ਚਲੋ ਗਰਮੀਆਂ 'ਚ ਰੱਖਣੇ ਵਾਲ, ਸਰਦੀਆਂ 'ਚ ਰੱਖ ਨਹੀਂ ਹੁੰਦੇ, ਹੁਣ ਗਰਮੀਆਂ 'ਚ ਰੱਖਣੇ ਆ ਇਹਨੇ।
ਮੈਂ ਗਰਮੀਆਂ 'ਚ ਰੱਖੂੰਗਾ ਫਿਰ ਨਾ।
ਚੱਲ ਦੇਖ ਲੈਨੇ ਇਹ ਵੀ ਗੱਲ ਵੀ ਕੀ ਰੱਖਦਾ ਕਿ ਨਹੀਂ ਰੱਖਦਾ। ਤੂੰ ਕਰ ਲੈ ਟਿਫਨ ਆਪਣੇ ਪੈਕ, ਬੋਤਲਾਂ ਬੋਤਲਾਂ ਭਰ ਲਈਆਂ?
ਕਰ ਚੱਲੇ ਆਪਾਂ।
ਚਲੋ ਜਾਓ ਫਿਰ, ਮੈਂ ਹੁਣ ਕੰਮ ਆਪਣਾ ਮੁਕਾ ਲਵਾਂ ਫਟਾਫਟ।
ਬਾਏ।
Okay bye. ਚਲੋ ਠੀਕ ਆ ਜੀ, ਮੈਂ ਵੀ ਕਰ ਲਵਾਂ ਕੰਮ ਤੇ ਫਿਰ ਤੁਹਾਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ ਜਾ ਕੇ। ਬਾਕੀ ਤੁਸੀਂ ਤਾਂ ਚਲੋ ਵਲੌਗ ਜਿਹੜੇ ਮੇਰੇ ਨਾਲ ਪਹਿਲਾਂ ਦੇ ਜੁੜੇ ਉਹਨਾਂ ਨੇ ਤਾਂ ਦੇਖਿਆ ਹੀ ਹੋਇਆ, ਜਿਹੜੇ ਆਪਣੇ ਨਿਊ ਸਬਸਕ੍ਰਾਈਬਰ ਆ, ਜਿਨ੍ਹਾਂ ਨੂੰ ਨਹੀਂ ਪਤਾ, ਜਿਨ੍ਹਾਂ ਨੇ ਨਹੀਂ ਦੇਖਿਆ ਸ਼ਹੀਦਾਂ ਸਾਹਿਬ ਦਾ ਇਤਿਹਾਸ ਸੁਣਿਆ ਨਹੀਂ ਉਹ, ਤੇ ਉਹ ਮੇਰੇ ਪ੍ਰੋਫਾਈਲ ਤੇ ਜਾ ਕੇ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਉੱਤੇ ਜਿਹੜਾ ਇਤਿਹਾਸ ਮੈਂ ਸਾਰਾ ਪਾਇਆ ਹੋਇਆ ਹੈ ਵਲੌਗ 'ਚ, ਤੇ ਉਹ ਸਾਰਾ ਦੇਖ ਸਕਦੇ ਆ, ਠੀਕ ਆ ਜੀ। ਤੇ ਹੁਣ ਮੈਂ ਕਰ ਲਵਾਂ ਕੰਮ ਫਟਾਫਟ ਤੇ ਹੋ ਜਾਈਏ ਤਿਆਰ, ਫਿਰ ਤੁਹਾਨੂੰ ਮਿਲਦੇ ਉੱਥੇ ਜਾ ਕੇ, ਠੀਕ ਆ ਜੀ। ਦਿਖਾਉਣੇ ਆ ਤੁਹਾਨੂੰ, ਕਰਾਉਣੇ ਦਰਸ਼ਨ। ਅੱਜ ਅੱਜ ਹੈਗਾ ਮੰਗਲਵਾਰ ਤੇ ਅੱਜ ਸਾਡੀ ਚਲੋ ਢਿੱਲੋਂ ਸਾਹਿਬ ਤੇ ਮਹਾਰਾਜ ਦੀ ਕਿਰਪਾ ਹੋਈ ਤਾਂ ਉਹਨਾਂ ਨੇ ਆਪ ਹੀ ਕਹਿ ਦਿੱਤਾ, ਕਹਿੰਦੇ ਤਿਆਰ ਹੋ ਜਾਓ ਤੇ ਜਾਣਾ ਆ ਮੱਥਾ ਟੇਕਣ। ਚਲੋ ਠੀਕ ਆ, ਮੈਂ ਕਿਹਾ ਤਿਆਰ ਹੋ ਜਾਈਏ, ਫਟਾਫਟ ਕੰਮ ਕਰ ਲਈਏ।
ਤਾਂ ਮਿਲਦੇ ਆ ਤੁਹਾਨੂੰ, ਠੀਕ ਆ ਜੀ। ਲਈ ਅਸੀਂ ਹੋ ਗਏ ਰੈਡੀ ਤੇ ਹੁਣ ਜਾ ਰਹੇ ਆ ਤੇ ਟਾਈਮ ਹੋ ਗਿਆ ਸਾਢੇ ਦਸ ਦਾ ਤੇ ਮੈਂ ਇੰਨੀ ਦੌੜ ਦੌੜ ਕੇ ਕੰਮ ਕਾਇਆ ਹਨਾ, ਪਰ ਫੇਰ ਵੀ ਟਾਈਮ ਬਹੁਤ ਜਲਦੀ ਹੋ ਜਾਂਦਾ ਵੀ ਪਤਾ ਹੀ ਨਹੀਂ ਲੱਗਦਾ ਹੈਗਾ। ਤੇ ਬਾਹਰ ਧੁੰਦ ਵੀ ਇੰਨੀ ਜ਼ਿਆਦਾ ਹੈ ਨਾ ਵੀ ਪਹਿਲਾਂ ਤਾਂ ਸਵੇਰੇ ਧੁੱਪ ਸਵੇਰੇ ਧੁੱਪ ਨਿਕਲ ਆਈ ਸੀਗੀ ਨਾ ਨੌ ਵਜੇ, ਤਾਂ ਹੁਣ ਧੁੰਦ ਇੰਨੀ ਜ਼ਿਆਦਾ ਨਾ, ਮੈਂ ਬੈਕ ਕੈਮਰਾ ਕਰਕੇ ਦਿਖਾਉਣੀ। ਨਿਕਲੂ ਧੁੱਪ ਅੱਜ ਕਿ ਨਹੀਂ?
ਨਿਕਲ ਜਾਣੀ ਬਾਰਾਂ ਇੱਕ ਵਜੇ।
ਬਾਰਾਂ ਇੱਕ ਵਜੇ ਨਾ। ਅੱਗੇ ਤਾਂ ਆ ਦੋ ਚਾਰ ਦਿਨਾਂ ਤੋਂ ਤਾਂ ਸਵੇਰੇ ਧੁੱਪ ਨਿਕਲ ਆਉਂਦੀ ਸੀਗੀ, ਤਾਂ ਅੱਜ ਫੇਰ ਉਹੀ ਕੰਮ ਹੋ ਗਿਆ।
ਤੂੰ ਖਾਣੀ ਰੋਟੀ?
ਮੈਂ ਕਿੱਥੇ ਰੋਟੀ ਖਾਧੀ ਆ, ਤੁਸੀਂ ਤੁਸੀਂ ਖਾ ਲਈ?
ਉਹ ਖਾਧੀਆਂ।
ਲੈ ਤਾਂ ਮੇਰਾ ਤਾਂ ਕੰਮ ਹੀ ਨਹੀਂ ਮੁੱਕਣ ਦਿਆ ਹੈਗਾ। ਮੈਂ ਰੋਟੀ ਖਾਧੀ, ਚਲੋ ਹੁਣ ਬਾਬਿਆਂ ਦੇ ਜਾ ਕੇ ਉੱਥੇ ਹੀ ਲੰਗਰ ਛਕਾਂਗੇ। ਵੀਸਲੇ ਬੰਦੇ ਹੋ, ਖਾ ਵੀ ਲਈਆਂ ਦੋ ਰੋਟੀਆਂ ਫਟਾਫਟ ਨਾ ਤੁਸੀਂ, ਮੇਰਾ ਨਾਂ ਵੀ ਨਹੀਂ ਲਿਆ ਲੱਗ ਗਿਓ। ਉਧਰ ਉੱਚਾ ਇਲਾਕਾ ਕਿ ਨੀਵਾਂ ਇਲਾਕਾ?
ਸਹੀ ਆ ਉਧਰ ਨੂੰ ਸਾਰਾ।
ਚਲੋ ਦੇਖਦੇ ਆ, ਕੀ ਪਤਾ।
ਮੂਹਰੇ ਦਾ ਪਹਾੜ ਆ ਜਾਣੇ ਉਧਰ ਨੂੰ ਸਾਈਡ ਨੂੰ।
ਹੂੰ ਮੈਲੀ ਡੈਮ ਵੱਲ ਤਾਂ ਪਹਾੜ ਹੀ ਪਹਾੜ ਆ ਦੀਦੇ ਆ ਸਾਰੇ ਉੱਧਰ ਨੂੰ। ਦੇਖਦੇ ਆ, ਜੇ ਤਾਂ ਧੁੱਪ ਹੋਈ ਤਾਂ ਤੁਹਾਨੂੰ ਮੈਲੀ ਡੈਮ ਦਿਖਾ ਦੇਣਾ ਅੱਜ, ਤਾਂ ਜੇ ਨਾ ਹੋਈ ਤਾਂ ਫਿਰ ਮੈਂ ਆਪਣੀਆਂ ਸਹੇਲੀਆਂ ਨਾਲ ਆਉਂਗੀ, ਤਾਂ ਫਿਰ ਆਪਾਂ ਘੁੰਮ ਕੇ ਆਵਾਂਗੇ, ਫਿਰ ਤੁਹਾਨੂੰ ਨਹੀਂ ਨਾਲ ਲੈ ਕੇ ਅਸੀਂ ਆਉਣਾ। ਲਓ ਜੀ, ਅਸੀਂ ਸ਼ਹਿਰ ਦਾ ਹਲੇ ਬਾਈਪਾਸ ਹੁਸ਼ਿਆਰਪੁਰ ਦਾ ਲੰਘੇ ਆ ਤਾਂ ਇੱਧਰ ਧੁੱਪ ਕਿੰਨੀ ਸੋਹਣੀ ਲੱਗੀ ਆ ਹਨਾ। ਤੇ ਸ਼ਹਿਰ ਦੇ ਬਾਈਪਾਸ ਦੇ ਨਾਲ ਹੀ ਆ ਗਈ ਬਾਬਾ ਜਕੂਬ ਸ਼ਾਹ ਜੀ ਦੀ ਜਗ੍ਹਾ। ਇਹਦਾ ਵੀ ਵਲੌਗ ਆਪਣੀ ਪ੍ਰੋਫਾਈਲ 'ਚ ਪਿਆ ਆ, ਤੁਸੀਂ ਦੇਖ ਸਕਦੇ ਜਾ ਕੇ, ਇਹਦਾ ਵੀ ਇਤਿਹਾਸ ਸਾਰਾ ਜਗ੍ਹਾ ਦਾ ਵੀ ਇੱਥੇ ਬਾਬਾ ਜਕੂਬ ਸ਼ਾਹ ਜੀ ਆਪਣੀ ਕਰਾਮਾਤ ਉਹਨਾਂ ਨੇ ਦਿਖਾਈ ਸੀਗੀ ਆ ਜਗ੍ਹਾ ਤੇ। ਕਿੰਨੀ ਸੋਹਣੀ ਧੁੱਪ ਆ ਦੇਖੋ। ਦੇਗ ਕਰਾ ਲਈ ਤਾਂ ਢਿੱਲੋਂ ਸਾਹਿਬ ਨੇ, ਰੰਗ ਹੁੰਦਾ ਪਿਆ ਗੁਰਦੁਆਰਾ ਸਾਹਿਬ ਨੂੰ। ਧੁੱਪ ਦੇਖੋ ਇੱਧਰ ਕਿੰਨੀ ਸੋਹਣੀ ਆ।
ਆ ਲੈ।
ਕਰਾ ਲਈ ਦੇਗ?
ਲੈਣਾ।
ਤੂੰ ਠੀਕ ਹੋਵੇਂਗਾ, ਪਰ ਜਿਹੜੀਆਂ ਚੀਜ਼ਾਂ ਤੂੰ ਮੈਨੂੰ ਦੇ ਰਿਹਾ ਹੈ ਨਾ, ਇਹ ਤੇ ਮੇਰੇ ਗੁਰੂ ਦੇ ਚਰਨਾਂ ਦੇ ਵਿੱਚ ਵੀ ਪਈਆਂ ਨੇ। ਇਸ ਕਰਕੇ ਕਹਿਣ ਲੱਗਾ ਕਿ ਜੇ ਇਹ ਸਿਰ ਚੁੱਕਣ ਦੇ ਬਦਲੇ ਤੂੰ ਮੈਨੂੰ ਮੌਤ ਵੀ ਦੇ ਦਵੇਂ ਤੇ ਮੌਤ ਪ੍ਰਵਾਨ ਹੈ, ਗਲਤੀ ਦੇ ਨਾਲ ਤੇਰੇ ਅੱਗੇ ਸਿਰ ਝੁਕ ਗਿਆ।
ਸਫੇਦਿਆਂ ਦੇ ਬੂਟੇ ਦੇਖਣੇ ਸੀ ਹੋਰ ਸਾਈਡ ਤੋਂ ਨਾ, ਰਸਤੇ 'ਚੋਂ ਹੀ ਮਿਲ ਗਏ ਤਾਂ ਹੁਣ ਲੱਗੇ ਉਹ ਦੇਖਣ, ਪਤਾ ਨਹੀਂ ਲੈਣੇ ਕਿ ਨਹੀਂ ਲੈਣੇ। ਆਹ ਗਮਲੇ ਜਿਹੇ ਬਹੁਤ ਸੋਹਣੇ ਲੱਗਦੇ ਹਨਾ, ਨਿੱਕੇ ਨਿੱਕੇ ਜਿਹੇ।
ਬੂਟੇ ਲੈ ਕੇ ਜਾ,
ਤੂੰ ਕਹਿੰਦਾ ਹਰੇਕ ਸਬਜ਼ੀ ਚ ਪਈ ਜਾਣਾ ਇਹ।
ਜਿਹੜੀ ਮਰਜ਼ੀ ਸਬਜ਼ੀ ਚ ਪਾ ਲਓ ਇਹਨੂੰ। ਯਾਰ ਕਿੱਧਰ ਆ ਕੜੀ ਪੱਤਾ, ਇੰਨੀ ਦੂਰ। ਹਾਂ ਲੈ, ਹਾਏ ਮੇਰੀ ਚੁੰਨੀ ਫਸ ਗਈ ਕੰਡਿਆਂ 'ਚ। ਲੈ ਲਓ।
ਉਹ ਕਿਹੜਾ ਆ ਪੁੱਛਦਾ ਯਾਰ, ਲੈ ਲਾ।
ਨਹੀਂ ਫਿਰ ਜੇ ਹੁਣ ਆਪਾਂ ਇਹਨੂੰ ਲਗਾਈਏ ਤਾਂ ਹੋ ਜਾਣਾ ਇਹਨੇ ਹਨਾ, ਇਹ ਤਾਂ ਨਹੀਂ ਵੀ ਸੁੱਕ ਜੂਗਾ?
ਨਹੀਂ ਨਹੀਂ ਨਹੀਂ,
ਹਾਂ ਫੇਰ ਹੁਣ ਕਿੱਦਾਂ ਕਰੀਏ?
ਇਹ ਵਾਲਾ ਆਹ। ਇਹ ਆ।
ਆਹ ਵਾਲੀ ਆ।
ਲੈ ਲੈ ਜਲਦੀ ਚੱਕ ਲੈ। ਆਹ ਫੁੱਟਦਾ ਪਿਆ, ਲੈ ਲੈ।
ਆਹੋ, ਆ ਵੀ ਆ ਵੀ ਨੀ ਲੱਗਦਾ,
ਆਹ ਵਾਲਾ। ਫੁੱਟਦਾ ਹੀ ਆ, ਲੈ ਲਾ ਇਹ।
ये सारे फुट जाएंगे गर्मियों में।
ਹਾਂ। ਮੈਂ ਅੱਜ ਆਪਣੀਆਂ ਸਹੇਲੀਆਂ ਨੂੰ ਚੇਤੇ ਕਰਦੀ ਸੀਗੀ। ਇੱਕ ਸਹੇਲੀ ਮੇਰੀ ਸਕੂਟਰੀ ਤੇ ਲੰਘ ਗਈ, ਦੂਜੀ ਆ ਤੁਰੀ ਆਉਂਦੀ ਆ। ਇਹਨਾਂ ਦਾ ਵੀ ਮਿਹਣਾ ਧੋਣਾ, ਕਹਿੰਦੇ ਕੱਲੀ ਕੱਲੀ ਗੁਰਦੁਆਰੇ ਜਾਏ ਹੀ, ਸਾਨੂੰ ਲੈ ਕੇ ਨਹੀਂ ਗਈ। ਚਲੋ ਘਰ ਆ ਗਿਆ ਤੇ ਢਿੱਲੋਂ ਸਾਹਿਬ ਨੇ ਜਿਹੜੀ ਵਲੌਗਿੰਗ ਕੀਤੀ ਆ, ਪਤਾ ਨਹੀਂ ਕਿੱਦਾਂ ਦੀ ਕੀਤੀ, ਹਿਲਦੀ ਜੁਲਦੀ ਜੀ। ਆ ਲੋ ਇਧਰੋਂ ਮੰਮੀ ਨੇ ਵੀ ਸਾਗ ਧੋ ਧੂ ਕੇ ਰੱਖਿਆ ਆ ਸਵਾਰ ਕੇ।
ਉਹ ਆ ਯਾਰ ਤੂੰ
ਚਲੋ ਚਲੋ ਚਲੋ, ਤੁਹਾਨੂੰ ਰੋਟੀ ਪਾ ਦੇਵਾਂ ਪਹਿਲਾਂ ਬੰਦਿਆਂ ਦੀ। ਐਨੀ ਕਾਹਲੀ ਰੋਟੀਆਂ ਪੈਕ ਕਰਨ ਦੀ, ਇੰਨੀ ਕਾਹਲੀ।
ਯਾਰ ਥੱਲੇ ਰੱਖਣੇ ਨਾ।
ਦਹੀਂ ਥੱਲੇ ਰਹਿਣ ਦੋ, ਉੱਪਰ ਡੱਬੇ ਰੱਖ ਦੋ, ਨਹੀਂ ਤਾਂ ਦਹੀਂ ਫੇਰ ਸੇਕ ਨਾਲ ਗਰਮ ਹੋ ਜਾਣਾ। ਚਲੋ ਦੋ ਬੰਦਿਆਂ ਦੀ ਰੋਟੀ ਪੈਕ। ਮੰਮੀ ਉਹ ਕਿੱਥੋਂ ਸਾਗ ਲੈ ਆਉਂਦਾ?
ਉਹ ਲਿਆਈ ਹਰਿਆ
ਕਿੱਥੋਂ ਲੈ ਤਾਂ ਆ ਲਓ ਪ੍ਰਸ਼ਾਦ ਫੜਿਓ।
ਆ ਨਿੱਕਾ ਜਿਹਾ
ਟੇਕੇ ਨਹੀਂ ਬਹਿ ਹੋਇਆ ਮਗਰੋਂ ਹਨਾ।
ਨਾ ਨਾ ਕਰਾਂਗਾ ਲਿਆ।
ਹਾਂਜੀ ਆਹ ਦੱਦੀ ਮੰਮੀ ਦੇ ਦੋ। ਤੇ ਜੇ ਚੱਕਰ ਆ ਜਾਂਦਾ ਉੱਥੇ ਫੇ, ਜੇ ਚੱਕਰ ਹੋ ਆ ਜਾਂਦਾ ਫੇ?
ਜਿਹੜਾ ਮੈਂ ਆਉਂਦਾ ਨਹੀਂ ਤਾਂ ਆ ਆਂਦਾ
ਆਪੇ ਮਰਜ਼ੀਆਂ ਕਰਦੀ ਰਹਿੰਦੀ
ਲਾ ਮੇਰੇ ਕੋਲ ਸੀ ਬੈਠਾ।
ਲੈ ਲਵ ਕੋਲੇ ਤਾਂ ਲਵ ਨੇ ਚੱਕਰ ਹਟਾ ਦੇਣਾ ਹੈਗਾ ਵੀ ਆਉਂਦਾ ਕਾਹਤੇ ਆ।
ਆਵੇ ਆਵੇ ਮੈਂ ਚੱਕੇ ਲੈਣਾ ਸੀ।
ਉਹ।
ਉਹ ਤੇ ਆਂਦਾ ਵੀ ਆ ਮੇਰੇ ਕੋਲ ਤਾਂ ਨਹੀਂ ਆਉਣਾ, ਪਾਣੀ ਨਹੀਂ ਦੇ ਆਉਣਾ।
ਜਦ ਪਤਾ ਮੈਂ ਮੁੱਦੇ ਨਾ ਹੋਇਆ ਕਰ। ਆ ਲੈ
ਮੈਂ
ਆਪ ਆਪ ਏਦਾਂ ਕਰਦਾ ਹੁੰਦਾ।
ਮੰਮੀ ਮੈਂ
ਉਹ ਭਰਾਵਾ ਮੈਂ ਤੇ ਖੜੇ ਨੂੰ ਆਉਂਦਾ।
ਫੇਰ ਫਿਰ ਉਹਦਾ ਖੜਾ ਹੋਰ ਹੋ ਜਾਣਾ ਸੀ, ਉਹਨੇ ਚੱਕੇ ਲੈਣਾ ਸੀ। ਮੈਂ ਕਿਹਾ ਲਾ ਤੈਨੂੰ ਬੈਠੇ ਨੂੰ ਚੱਕ ਦੇ ਤਾਂ।
ਲੈ ਦੇ ਮਸੀ ਤੋਰ ਹੁੰਦਾ।
ਉਹ ਐਵੇਂ ਪੰਗੇ ਲੈਂਦੀ ਰਹਿੰਦੀ ਸਾਗ ਦੇ।
ਆਹੋ ਕੋਈ ਜ਼ਰੂਰੀ ਹੈਗਾ ਜਦ ਖਾਣਾ ਹੀ ਨਹੀਂ ਤੁਹਾਡਾ ਤਾਂ ਸਾਗ ਨਾਲੇ ਬੰਦ ਆ।
ਨਹੀਂ, ਇਹ ਇਹਨੇ ਤੇ ਸਾਗ ਅਹ, ਖਾਣਾ ਹੀ ਤੇ ਤੈਨੂੰ ਕੀ ਲੋੜ ਹੈ ਤੋੜਨ ਦੀ?
ਆਹੋ।
ਬੋਲਿਆ ਹੈਗਾ ਨਾ।
ਹੋਰ ਨਹੀਂ ਕਹਿ ਲੈਣਾ।
ਮੈਂ ਤੈਨੂੰ ਕਹਿਣ ਲੱਗਾ ਸੀ, ਮੈਂ ਕਿਹਾ ਸਾਗ ਕੜਾਹ ਲਿਆ ਥੋੜਾ ਜਿਹਾ।
ਮੈਂ ਆ ਕੇ ਖਾ ਲੈ ਕਰੋ ਤਾਂ।
ਆ ਕੇ ਬਣਾ ਲੈ ਕਰੇ ਆਪਣਾ। ਹਾਂ,
ਉਹ ਤਾਂ ਬਣਾ ਲਵਾਂਗੇ, ਤੇ ਤੁਸੀਂ ਸਾਗ ਕਾਹਤੇ ਤੋੜਿਆ?
ਤੋੜਿਆ ਮੈਂ ਤਾਂ ਮੰਗਾਇਆ ਵੀ ਇਹਨਾਂ ਦਾ ਪਤਾ ਨਹੀਂ ਦੁਕਾਨ ਤੇ ਲਿਆਈ ਕਿ ਨਹੀਂ।
ਲੈ ਜਦ ਖਾਣਾ ਹੀ ਨਹੀਂ ਤਾਂ ਫੇਰ ਕੀ?
ਤੇ ਰੀਣ ਕੇ ਖਾਵਾਂਗੇ।
ਲੈ ਰੀਣ ਕੇ ਖਾਣਾ, ਭਾਵੇਂ ਦਰਦ ਸ਼ੁਰੂ ਹੋ ਜਾਵੇ ਫੇਰ।
ਨਹੀਂ ਹੁੰਦੀ।
ਦੇਣਾ ਹੀ ਨਹੀਂ ਮੈਂ ਤੁਹਾਨੂੰ, ਦੇਖਿਆ ਤਾਂ।
ਮੈਂ ਲੈ ਲੈਣਾ ਹੀ।
ਗੱਲਾਂ ਕਰਨੀ ਪੈਂਦੀ ਹੈ।
ਆਹੋ।
ਜਾਂਦੀ ਵਾਰ ਦਾ ਹੀ ਤਾਂ ਕਿਹੜਾ
ਲੈ ਜਾਂਦੀ ਬਾਤ ਦਾ ਹੋਰ ਤਾਂ ਨਹੀਂ ਕੁਛ।
ਆ ਲੈ ਲਾ ਤੂੰ ਵੀ।
ਅਸੀਂ ਖਾ ਲਿਆ, ਤੁਸੀਂ ਖਾਓ। ਫੋਨ ਕਰਦੀ ਏ ਵੀ ਨੇਰੀ ਆ ਜਾਂਦੀ ਇਹਨਾਂ ਨੂੰ, ਆ ਜਾਓ ਆ ਜਾਓ।
ਇੱਥੋਂ ਦੀ ਬੜੋ ਨਾ ਉਧਰ ਦੀ ਨਾ।
ਹਾਂ, ਤਾਂ ਮੈਂ ਮੇਥੇ ਲੈ ਕੇ ਜਾਊਂ।
ਕਿੱਦਾਂ ਹੀ ਚਲੋ ਇੱਧਰ ਦੀ ਚੱਲਦੇ ਫੇ।
ਹੈਲੋ, ਆ ਆ ਜਾ, ਮੈਂ ਅਸੀਂ ਲਸਣ ਵਾਲੇ ਲਸਣ ਚੋਂ ਆ।
ਲਸਣ ਤੇ ਆਹੀ ਨੇ ਤਾਂ ਲੈ ਜਾਣਾ ਪੱਟ ਕੇ ਘਰ ਨੂੰ।
ਬਸ ਕਾਰ ਇੰਦੂ ਕਹਿੰਦੀ ਪਿੱਛੇ ਆ। ਹੂੰ ਹੂੰ ਚਾ ਆ ਗਈਆਂ ਅਸੀਂ।
ਆਹ ਕਿੱਦਾਂ ਗਲੀ 'ਚ ਹੀ ਮੰਜੇ ਡਾਹ ਕੇ ਲੰਮੀਆਂ ਪਈਆਂ ਆ।
ਆਓ ਦੇ। ਆਹੋ।
ਆਏ ਹਾਏ, ਅੱਛਾ ਸਾਨੂੰ ਦਿਹਾੜੀ ਤੇ ਸੱਦਿਆ ਇੱਥੇ। ਕਹਿੰਦੀ ਰੰਬੇ ਲੈ ਕੇ ਆਈਆਂ ਨਾਲ।
ਕੋਈ ਨਹੀਂ, ਹੁਣੇ ਪੱਟ ਪੱਟ ਕੇ ਰੱਖ ਲੈਣੀ।
ਆਹੋ, ਨਾਲੇ ਅਸੀਂ ਘਰ ਨੂੰ ਲੈ ਜਾਣਾ, ਨਾਲੇ ਪੱਟ ਪੱਟ ਰੱਖ ਦੇਣਾ।
ਉਧਰ ਬੜਾ
ਮੰਜਾ ਤੇ ਧੁੱਪੇ ਕਰ ਲਾ।
ਆਹੋ,
ਆਹ ਲੈ ਆ।
ਲੈ ਆ ਇੱਥੇ ਕਰ।
ਇੱਥੇ ਲਸਣ 'ਚ ਹੀ ਲੈ ਆਓ ਮੰਜਾ ਖਿੱਚ ਕੇ।
ਹੁਣ ਰੋਕ ਨਾ ਦੇਈ ਤੂੰ।
ਅੱਛਾ, ਪਹਿਲਾਂ ਆਈ ਨਹੀਂ ਸੀ ਹੈ? ਅੱਛਾ, ਗਜਰੇਲਾ ਬਣਾ ਦਿਆ, ਲੰਮੀ ਪਈ ਉਹ ਆ।
ਗਜਰੇਲਾ ਲੈ ਗਈ ਆ ਉਹ, ਕਹਿੰਦੀ ਆਉਂਦੀਆਂ ਆ ਬੰਦਾ ਨੂੰ ਲੈ ਜਾ।
ਹੋਰ
ਬਣਾ ਕੇ ਦੀ ਨੇ ਖਾ ਵੀ ਲਿਆ।
ਆ ਹੋਰ ਤੇ ਲੈ ਕੇ ਆਵਾਂ, ਜਾਨ ਸਕਦੀਆਂ ਘਰ ਨੂੰ ਮੋਲ ਦੀ ਲੰਘ ਲੰਘ ਕੇ
ਲੈ ਲਾ।
ਆ ਲੈ ਚੱਕੋ,
ਜਾਂਦੀਆਂ।
ਖਾ ਲਿਆ?
ਸਵਾਦ ਹੀ
ਮੂੰਹ ਤਾਂ ਨਹੀਂ ਸੜਿਆ?
ਭਰਾਵਾ ਮੂੰਹ ਨਹੀਂ ਸੜਿਆ। ਉਦਣ ਆਹ ਭੋਗ ਤੇ ਜਿੱਦਣ ਗਈਆਂ ਸਾਡਾ ਹਾਏ ਉਧਰੋਂ ਮੂਵੀ ਵਾਲਾ ਆ ਗਿਆ, ਮੈਂ ਗਰਮ ਗਰਮ ਪਕੌੜਾ ਮੂੰਹ 'ਚ, ਨਾਲ ਹੀ ਮੂਵੀ ਵਾਲਾ ਉਹ ਕੈਮਰੇ ਵਾਲਾ ਕਹਿੰਦਾ ਫੋਟੋ ਖਿਚਾਓ, ਸਿੱਧੇ ਮੂੰਹ ਕਰੋ।
ਸਾਡਾ ਸੜ ਗਿਆ। ਆ ਮੈਂ ਮੈਂ ਕਰੀ ਜਾਵਾਂ।
ਆ ਚਾਚੀ ਦਾ ਫੂਕਾ ਹੀ।
ਉਹ ਲੈ।
ਕਰੀਏ।
ਹੋਰ ਜਾਏ, ਮੈਨੂੰ ਪਤਾ ਸੀ, ਮੈਂ ਕਿਹਾ ਤੁਸੀਂ ਮਿਹਣੇ ਮਾਰਨੇ। ਮੈਂ ਪਹਿਲੇ ਤੁਸੀਂ ਮੇਰੇ ਵਲੌਗ 'ਚ ਦੇਖਿਓ, ਤੁਹਾਡੇ ਕਹਿਣ ਤੋਂ ਮੈਂ ਪਹਿਲੇ ਹੀ ਕਿਹਾ ਹੋਇਆ ਵੀ ਮੈਂ ਆਪਣੀਆਂ ਸਹੇਲੀਆਂ ਨਾਲ ਆਉਣਾ, ਤੁਹਾਡੇ ਕਹਿਣ ਤੋਂ ਪਹਿਲਾਂ ਹੀ।
ਅਸੀਂ ਕਿਹਾ ਹਾਏ ਸਾਡੀ ਬਾਤ ਹੀ ਨਹੀਂ ਪੁੱਛੀ ਅੱਜ।
ਆ ਲੈ ਤਾਂ ਇਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਆ, ਆ ਕੇ ਪੀਂਘਾਂ ਝੂਟਣ ਲੱਗ ਪਈਆਂ। ਇਹਨਾਂ ਦੀਆਂ ਤੀਆਂ ਹੁਣੇ ਹੀ ਆ ਗਈਆਂ। ਆਹੋ ਆਹੋ ਹੈ, ਇਹ ਸਦਾ ਬਾਹਰ ਪੀਂਘ ਆ ਗੱਡੀਓ।
ਆ ਦੇਖਿਆ ਅਸੀਂ ਆਈਆਂ ਕਿੱਦਾਂ।
ਮਹਿਫਲ ਲੱਗ ਗਈ।
ਚਾਹ ਤਾਂ ਤੇਰੇ ਨੂੰ ਦੇਵਾਂਗੇ।
ਆਹਾ।
ਆ ਕੱਪ ਆਉਂਦਾ ਆ, ਫੜੋ।
ਇੱਕ ਕੱਪ ਨਾਲ ਪੁੱਤ ਇੱਥੇ ਕੀ ਪਾਉਣਾ?
ਉਹ ਪਿੱਛੇ ਹੀ ਮੁੜ ਗਿਆ ਦੇਖ ਕੇ।
ਤੂੰ ਤਾਂ ਦੇਖ ਕੇ ਪਿੱਛੇ ਮੁੜ ਗਿਆ। ਆ ਜਾ, ਇਹਨੂੰ ਲੈ ਵਿੱਚ ਹੀ।
ਝੂਟੀਆਂ ਨਾ ਪਾਤਾ ਝੂਟੀਆਂ, ਹੁਣ ਕਿਹੜਾ ਮਹੀਨਾ ਹੋ ਗਿਆ? ਮਾਘ।
ਇਹ ਸਦਾ ਬਹਾਰ ਲੋਹੜੀ ਦੀਆਂ ਪੀਂਘਾਂ।
ਇਹ ਮਾਘ। ਇਹ ਲੋਹੜੀ ਦੀਆਂ ਪੀਂਘਾਂ ਝੂਟਦੇ ਆ।
ਨਵਾਂ ਹੀ ਉਹ ਬਣਾ ਲਿਆ ਬਲੌਕ ਵਾਲਿਆਂ ਨੇ, ਦੂਆ ਕਰ ਲਿਆ ਵਾ, ਮਹੀਨਾ ਬਣਾ ਲਿਆ।
ਹੋਰ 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 ਕੁਛ ਨਾ ਕੁਛ ਤਾਂ ਬਣਨਾ ਹੀ ਆ
ਨਵਾਂ ਹੀ ਮਹੀਨਾ।
ਹਾਏ, ਮੇਰੀ ਨਾ ਬਣਾ, ਮੇਰਾ ਮੂੰਹ ਸਿਰ ਦੇਖੋ ਕਿੱਦਾਂ।
ਲੈ ਤਾਂ ਉਧਰ ਦੇਖ ਲਓ ਤਾਂ।
ਹੋਰ ਸਾਡਾ ਦਿਲ ਘੰਟਾ ਕਿੱਥੇ ਦਾ ਮੂੰਹ ਸਿਰ ਤੇ ਪਤਾ ਨਹੀਂ ਕਾਹਤੇ ਜਾਣ।
ਹੁਣ ਨਹੀਂ, ਹੁਣ ਮੇਕਅਪ ਕਰਕੇ ਤੁਹਾਨੂੰ ਵਲੌਗ ਦੇ ਵਿੱਚ ਦਿਖਾਇਆ ਕਰਾਂ ਹਨਾ।
ਪਹਿਲਾਂ ਤੂੰ ਸਾਨੂੰ ਫੋਨ ਕਰ ਦਿਆ ਕਰਨਾ ਕਿ ਮੈਂ ਆਉਣ ਲੱਗੀ ਹਾਂ ਨਾ, ਤੁਹਾਡਾ ਬਲੌਗ ਬਣਾਉਣਾ, ਲਿਪਸਟਿਕ ਪਿਸਟਿਕ ਲਾ।
ਆ ਸੋਹਣੇ ਸੋਹਣੇ ਸੂਟ ਪਾ ਲਿਆ ਕਰੋ।
ਮੇਰਾ ਵੀਰਾ ਸਲਵਾਰ ਹੋਰ ਝੱਗਾ ਹੋਰ।
ਆਹੋ।
ਡਿਜ਼ਾਈਨ ਕਰਕੇ ਆਈ ਆ, ਤੇਰਾ ਸੂਟ ਹੀ ਬਹੁਤ ਸੋਹਣਾ ਆ।
ਹਾਂ। ਆਹੋ, ਪੀਂਘ ਤਾਂ ਉਹਨਾਂ ਦੀ ਉਧਰਲੀ ਸਾਈਡ ਵਾਲੀ ਹਿਲਦੀ, ਇਧਰੋਂ ਤਾਂ ਘੱਟ ਹੀ ਹਿਲਦੀ ਲੱਗਦੀ।
ਚੱਜਦੀ ਨਹੀਂ
ਉਹ ਜਾਂਦਾ ਪਾਸਾ ਉੱਡਦਾ।
ਵਜਨ ਦੇ ਹਿਸਾਬ ਨਾਲ ਨਹੀਂ।
ਉਹ ਭੈਣ ਉਹ ਉਹਨੇ ਧਮਕ ਪਾਈ ਆ।
ਆਹ ਉਹਦੇ ਉੱਤੇ ਵਿਚਾਰੀ ਪੀਂਘ ਵੀ ਚੂੰ ਚੂੰ ਲੱਗ ਪਈ ਕਰਨ।
ਆ ਤਾਂ ਫੇਰ ਕੀ?
ਆਹੋ, ਦੇਖ ਤਾਂ ਹਲਾਰੇ ਮਾਰਦੀ, ਨਾਲ ਹੀ ਪੈਪ ਲਹਾਉਂਦੀ ਆ।
ਆਹੋ।
ਆਂਟੀ ਉਹ
ਆ ਲੈ, ਅਰੇ ਉਧਰ ਮਿਹਣੇ ਵੀ ਵੱਜਣ ਲੱਗ ਪਏ ਆ।
ਪਿਆ। ਹਾਂ ਹੂੰ ਚੱਲ ਹਾਂ।
ਲੈ, ਆ ਕੀ ਹੁੰਦਾ?
ਆਹੋ, ਮਨੀ ਨੂੰ ਮੈਂ ਪੁੱਛਿਆ ਮਹੱਲੇ ਨੂੰ, ਮੈਂ ਕਿਹਾ ਕਿੱਥੇ ਤੇਰੀ ਮੰਮੀ? ਕਹਿੰਦਾ ਅੰਦਰ ਹੀ ਆ। ਮੈਂ ਕਿਹਾ ਦੇ ਲਾ ਕਿੰਨਾ ਦਾ ਗੰਦਾ ਜਿਹਾ ਮਹੱਲਾ, ਚਾਹ ਦਾ ਨਾਂ ਨਹੀਂ ਲਿਆ।
ਆਇਆ ਯਾਰ ਮਹੱਲੇ ਚ ਆਇਆ ਨਾ, ਚਾਹ ਦਾ ਨਾਂ ਨਹੀਂ ਲਿਆ, ਦੱਸੋ।
ਆਹੋ ਆਹੋ, ਆਲੂ ਬਹਿ ਜਾ ਫਿਰ ਆ ਗਿਆ। ਆਹ, ਚਲੋ ਚਲੋ ਠੀਕ ਆ। ਕਿੱਥੇ ਕਹਿੰਦੇ? ਨਹੀਂ, ਤੂੰ ਬਾਹਰ ਆ ਜਾ, ਚਾਹ ਦਾ ਨਹੀਂ ਗੱਲ ਹੈਗੀ। ਬਾਹਰ ਤਾਂ ਬੈਠੀਆਂ ਸੀ। ਬਾਹਰ ਬੈਠੀਆਂ ਉਹਨਾਂ ਦੇ ਘਰ ਦੇ ਮੋਹਰੇ।
ਲਿਆ।
ਗਲੀ ਚ ਮੰਜਾ ਡਾਹ ਕੇ।
ਆਹ ਕਿਹੜੀ ਨੀਰੂ?
ਆਹੋ,
ਦੇਖਿਆ ਨਹੀਂ ਆਇਆ ਦੁਕਾਨ।
ਉਹ ਨਹੀਂ ਦੇਖਿਆ।
ਆਹੋ, ਕਮੰਡਲੀ। ਆਹੋ, ਉਸ ਨੇ ਕਿੱਥੇ ਸੀਗੀ?
ਕਮੰਡਲੀ ਵਾਲੀ ਬੀਬੀ।
ਤੜਕਾ ਲਾਉਣ ਡਈ ਸੀ। ਹੋਰ ਕਿੱਦਾਂ, ਕਿੱਧਰੋਂ ਆਈ ਆ?
ਲੈ, ਬਸ ਇਹਦੇ
ਮੈਂ ਸੰਗੀਤਾ ਨੂੰ ਹਾਕਾ ਮਾਰਦੀ, ਸੰਗੀਤਾ ਵੀ ਨੀ ਨਿਕਲੀ।
ਕਿੱਦਾਂ ਸੁਣਿਆ?
ਵਧੀਆ ਵਧੀਆ ਠੀਕ।
ਹੋਰ
ਸੰਗੀਤਾ
ਨਹੀਂ ਆ।
ਤਾਂ ਕੁੜੀ ਲੈ ਕੇ ਦੁੱਧ ਦੇਣ ਡਈ ਸੀ।
ਹੈਲੋ।
ਕੀ ਅੰਦਰ ਠੱਠਰੀ ਬੜੀ ਆ।
ਹਾਂ ਸੋਨੂੰ, ਉੱਥੇ ਹੈ ਨਹੀਂ ਕਾਸੀ ਦੀ ਵੀ ਜ਼ਰੂਰਤ।
ਤੁੜਕੇ ਦੀ ਸਮੈਲ ਤਾਂ ਮੈਨੂੰ ਇੱਥੇ ਤੱਕ ਆਉਣ ਡਈ ਆ।
ਆਹੋ,
ਤੜਕੇ ਦੀ ਸਮੈਲ ਆਉਂਦੀ ਕਹਿੰਦੀ ਤੜਕਾ ਅੱਛਾ।
ਆਈ ਤਾਂ ਲੱਗਦੀ ਪੱਠੇ ਵੱਢ ਕੇ ਜਵੀ ਦੇ ਲੱਗੇ ਵੀ।
ਨਹੀਂ ਜਵੀ।
ਹਾਂ,
ਹਾਂ ਦੇ ਹਲਦੀ ਵੀ ਲਾਈਓ ਆ, ਹੱਥ ਮੋਰੇ ਹਲਦੀ ਵੀ ਲਾਈਓ ਆ।
ਹੋਰ
ਇਹ ਗੀਠੀਆਂ ਨਾਲ ਹੀ ਝੱਗੇ ਉੜ ਜਾਂਦੇ ਆ।
ਆਹੋ।
ਉੜ ਜਾਂਦੇ ਆ।
ਹੋਰ
ਹੋਰ ਕੀ ਹਾਰੇ ਤੇ ਕਿੱਦਾਂ ਮੋਹਰੇ ਕਿੱਦਾਂ ਹੋਇਆ ਪਿਆ
ਮੋਰਿਆ
ਹਾਂ, ਘਸ ਜੇ ਜਾਂਦੇ ਆ ਨਾਲ ਲੱਗ ਲੱਗ ਕੇ।
ਆਹੋ।
ਹੋਰ ਹੈਂ?
ਜਾਣਾ ਵਿਆਹ।
ਕਿਹਦਾ ਵਿਆਹ?
ਮੇਰੇ ਭਤੀਜੇ ਦਾ।
ਆ
ਹੈਂ?
ਤੇ ਫੇਰ ਮੈਂ ਚੌ- ਉਦੋਂ ਅਗਲੇ ਦਿਨ ਬਰਾਤ ਆ। ਅੱਛਾ।
ਵਿਆਹ ਕਿਹਦਾ ਚਾਚੀ?
ਹਾਂ, ਬੰਨੇ ਆ ਮਤਲਬ ਐਤਵਾਰ ਦਾ ਰੱਖਿਓ ਜੇ ਰੱਖਣਾ
ਇਹ ਹਫਤਾ ਬੰਨੇ ਆ।
ਆ ਹਫਤੇ ਕੋਈ ਪ੍ਰੋਗਰਾਮ ਨਾ ਰੱਖਿਓ, ਸਾਡਾ ਇੱਕ ਬੰਦਾ ਪਿੱਛੋਂ ਕੱਢ ਦੇਣਾ।
ਹੋਵੇ।
ਆਹੋ।
ਐਤਵਾਰ ਰੱਖ ਲਈਏ।
ਐਤਵਾਰ ਦਾ ਰੱਖ ਲਿਓ।
ਨੇ ਵਿਆਹ ਕਿਹਦਾ?
ਚਲ ਠੀਕ ਹੈ ਫਿਰ।
ਭਤੀਜੇ ਦਾ ਆ, ਇੱਥੇ ਜ- ਢੱਡੀ ਜਾਣਾ ਆ ਭੂਆ ਦੇ ਪੋਤੇ ਦਾ ਮਤਲਬ।
ਅੱਛਾ ਅੱਛਾ, ਠੀਕ ਆ ਠੀਕ ਆ। ਮੈਂ ਤਾਂ ਘਰ ਉਧਰ ਕਲੋਏ।
ਨਹੀਂ ਨਹੀਂ,
ਤਾਂ ਹੀ ਮੈਂ ਪੁੱਛਣ ਦੀ।
ਕਲੋਏ ਜਿਹਦਾ ਮੁੰਡਾ ਵਿਆਹ
ਉਦਣ ਅਸੀਂ ਚੱਲ ਵੀ ਉਦਣ ਕਰ।
ਸਤਾਈਵਾਂ ਸਾਲ ਲੱਗ ਜਾਣਾ ਮੇਰੇ ਵਿਆਹ ਨੂੰ।
ਉਹਦੇ ਪੇ ਮੁੰਡੇ ਦੇ ਪੇ ਦਾ ਨਾਂ ਕੀ ਸੀ ਜਿਹੜਾ ਤੂੰ?
ਲੈ ਤਾਂ
ਮੈਨੂੰ ਨਹੀਂ ਏਦਾਂ ਪਤਾ।
ਚੱਲ ਵੀ ਉਦਣ ਕਰ ਲੈਨੇ।
ਉਹਦੀ ਮਤਲਬ ਕਿ ਬਜਰੋਰ ਦੀ ਆ।
ਸਤਾਈ ਮਾਰਚ ਨੂੰ ਹਨਾ, ਹਲੇ ਤਾਂ ਦੋ ਮਹੀਨੇ ਪਏ ਆ।
ਸਤਾਈ ਮਾਰਚ।
ਹਾਂ ਹੈ ਅੱਠ ਮਾਰਚ ਨੂੰ।
ਅੱਛਾ, ਅੱਠ ਮਾਰਚ ਨੂੰ
ਕਿਹਦਾ? ਕਿਹਦਾ?
ਦੀਦੀ ਦੀ ਮੈਰਿਜ ਐਨੀਵਰਸਰੀ ਆ।
ਮੇਰਾ। ਅੱਛਾ, ਮੇਰੀ ਸੱਤ ਨੂੰ ਆ। ਤੇਰੀ ਸੱਤ ਨੂੰ ਆ?
ਸੱਤ ਮਾਰਚ, ਸੱਤ ਫਰਵਰੀ।
ਸੱਤ ਫਰਵਰੀ ਨਾਲ ਜਸ਼ਨ ਦਾ ਬਰਥਡੇ।
ਵੀ ਤੁਹਾਡੀ ਤਾਂ ਆ ਗਈ। ਚਲੋ ਪਹਿਲਾਂ ਤੁਸੀਂ ਪਾਰਟੀ ਕਰੋ ਵੀ ਸਾਰੇ ਜਾਣੇ।
ਆ ਪਹਿਲਾਂ ਤੂੰ ਕਰ ਹੁਣ।
ਹਾਂ,
ਅੱਜ ਤੀਹ ਆ ਗਈ ਆ।
ਅੱਜ ਤੀਹ ਹੋ ਗਈ ਆ।
ਚੱਲ ਕੋਈ ਨੀ, ਅਸੀਂ ਕਰ ਲਾਂਗੇ।
ਪੱਕਾ ਚੱਲ।
ਸੱਤ ਫਰਵਰੀ ਹੋਰ ਅੱਠ ਦਿਨ ਰਹਿ ਗਏ।
ਹਾਂ, ਸ- ਆਹੋ, ਹਫਤਾ ਰਹਿ ਗਿਆ
ਅੱਠ ਦਿਨ ਰਹਿ ਗਏ। ਚਲੋ ਜਾਣੀ ਕਿ ਇਸ ਮਹੱਲੇ ਵਿੱਚ ਹੈਗਾ ਹੈਗਾ ਪ੍ਰੋਗਰਾਮ।
ਆ ਪ੍ਰੋਗਰਾਮ ਹੈਗਾ ਹਨਾ।
ਹੁਣ ਤੇ ਹੁਣ ਤਿਆਰ,
ਚਲੋ ਕੋਈ ਨਹੀਂ, ਕਰ ਲਾਂਗੇ।
ਹਾਂ, ਬੁੜੀਆਂ ਦੀ ਕਿੱਟੀ ਪਾਰਟੀ ਹੋਣੀ ਆ ਹੁਣ।
ਹੁਣ ਆਪਾਂ ਹੁਣ ਬੁਰਸ਼ ਬਰਸ਼ ਕਰ ਲਈਏ ਜਾ ਕੇ, ਪਿੱਛੇ ਕਰ
ਆਹੋ,
ਹੁਣ ਮੇਰੇ ਘਰ ਵਾਲਾ ਆ ਗਿਆ।
ਲਈ। ਹੈਂ, ਘਰ ਵਾਲਾ ਆ ਗਿਆ।
ਸੂਟ ਸਾਟ ਸਮਾ ਲਈਏ
ਉਹ ਤਾਂ ਪੁੱਛ ਚਾਹ ਦੀ ਮੇਰੀ ਪਤੀਲੀ ਹੈ ਵਿੱਚ ਅੱਧਾ ਕੁ ਲੀਟਰ ਵੀ ਲੱਗਾ।
ਮਹੱਲੇ ਦਾ। ਹਾਂ।
ਉਹ ਆ ਰਿੰਪੀ ਦੀਦੀ ਬਣਾ ਤਾਂ ਜਸਵੰਤ ਨੂੰ ਖਵਾ ਰਹੀ ਨੂੰ ਹੁਣ ਮਾ ਜਿੱਥੇ ਅਸੀਂ ਮਰਨਾ ਤੈਨੂੰ ਮਰਨਾ ਪੈਣਾ।
ਪਾ ਨਾ ਮੈਂ ਮੈਂ- ਮੈਂ ਕੱਪ ਰੱਖ ਲਤਾ।
ਆਹੋ, ਚਲੋ
ਖਵਾ ਜੇ ਸਾਡੇ ਨਾਲ ਚੱਲਣਾ ਤਾਂ, ਜੇ ਸਾਡੇ ਨਾਲ
ਹੁਣ ਕੱਪ ਲਿਆਉਣਾ ਪੈਣਾ ਇਹਦਾ ਘਰੋਂ। ਮੇਰਾ ਕੱਪ ਥੱਲੇ ਰੱਖਤਾ।
ਆ ਮੇਰੇ ਵਾਲਾ ਲੈ ਲਓ, ਆ ਮੇਰੇ ਵਾਲਾ ਲੈ ਲਓ।
ਚੱਲਣਾ ਤਾਂ ਮਰਨਾ।
ਆ ਦੇਖ, ਆ ਦੇਖ ਲੈ ਤੂੰ ਅੱਗੇ ਚਲੋ ਪਹਿਲਾਂ ਰਿੰਪੀ ਨੇ ਕੜਵੀ ਫੜਾ ਤੀ, ਹੁਣ ਤੂੰ ਕੱਪ ਬਣਾ ਦੇ।
ਲੈ ਲਓ। ਇੱਕ ਮਿੰਟ, ਆ ਲਓ। ਆਹੋ, ਆ ਇਹ ਚ ਪਾ ਦੋ।
ਸਾਡੇ ਵੀ ਚਾਹ ਪੀਤੀ ਆ। ਦੋ ਘੰਟੇ ਪਾਈ।
ਫਿੱਕੀ ਹੈ ਨਾ ਇਹ ਚਾਹ?
ਪਤਾ ਨਹੀਂ ਖਰੇ ਮਿੱਠੇ ਵਾਲੀ ਪੀਤੀ ਹੋਈ ਤਾਂ ਕਰਕੇ ਲੱਗਦੀ। ਇਹ ਬਸ ਬਸ
ਤੁਸੀਂ ਪੀ
ਪਤਾ ਨਹੀਂ।
ਬਸ।
ਕੇ ਦੇਖੋ ਤਾਂ।
ਚਪਲਾਂ ਤੇ ਡੋਲ ਦਿੱਤੀ ਆ।
ਠੀਕ ਹੀ ਹੈ।
ਆਹੋ ਆ ਠੀਕ ਹੈ, ਇੰਨਾ ਮਿੱਠਾ ਨਹੀਂ ਹੈਗਾ ਵਿੱਚ ਹੈਗਾ ਸੀ।
ਚਪਲਾਂ ਮਿੱਠਾ ਮਿੱਠਾ।
ਹਾਂ, ਤੁਹਾਡੀ ਚਾਹ ਤੇਜ਼ ਸੀਗਾ, ਉਹ ਮੈਨੂੰ ਵੀ ਲੱਗਾ।
ਫਿੱਕੀ ਆ।
ਆਹ ਦੇਖ ਲੈ ਚਾਚੀ ਕੀ ਕਹਿੰਦੀਆਂ। ਚਾਚੀ ਮੌਕਾ ਹੀ ਆ।
ਛੱਡ ਗਈ ਸਾਥ,
ਆਹੋ, ਦੇਖ ਲਓ
ਦੇ ਗਈ ਧੋਖਾ। ਇਹ ਲੈ ਲਾ।
ਕੀ
ਆਹ ਰੇ ਕੀ ਕਹਿੰਦੀ ਰਿੰਪੀ?
ਆ ਲੈ।
ਕਹਿੰਦੇ ਢਾਈ ਤਿੰਨ ਵਜੇ ਦਾ ਟਾਈਮ ਦੇ ਕੇ ਆਏ।
ਹਾਏ, ਜਾਂਦੀ ਦੇ ਕਿੱਦਾਂ ਪਾਸੇ ਮਾਰਦੀ। ਜਰੀਨਾ, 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 ਪਤਾ ਲੱਗ ਗਿਆ ਜਰੀਨਾ ਨੂੰ, ਪਤਾ ਲੱਗ ਗਿਆ ਸੀਗਾ।
ਇਹ ਇਹ- ਇਹਨੂੰ ਖੋਲ ਕੇ ਦਿਖਾ ਲਈ, ਦੇਖੀ ਕੀ ਕਹਿੰਦੀ। ਇਹ ਮਿੱਟੀ 'ਚ ਬੱਟਾ ਪਾ ਕੇ ਆਈ।
ਹਾਏ ਨੀ, ਜਿਨ੍ਹਾਂ ਨੂੰ ਪਤਾ ਲੱਗ ਗਿਆ ਸੀਗਾ, ਪੁੱਛੋ ਜਈ ਨੂੰ। ਦੇਖ ਲਾ, ਹਾਏ ਦੇਖ ਲਾ, ਹਾਏ ਨੀ, ਹਾਏ ਨੀ, ਹਾਏ ਨੀ। ਆਹੋ, ਉਹਨੂੰ ਪਤਾ ਲੱਗ, ਓਹੋ ਓਹੋ, ਉਹ ਦੇਖ ਲਾ, ਉਹਨੂੰ ਪਤਾ ਲੱਗ ਗਿਆ ਵੀ ਸਾਡੇ ਘਰੋਂ ਆਏ ਹਨਾ। ਹੂੰ, ਕੀ ਹੋਇਆ, ਕੀ ਹੋਇਆ ਸੀ, ਕੀ ਹੋਇਆ ਸੀ
ਹਾਏ ਨਹੀਂ ਆਂਦੀ।
ਜੀਨਾ?
ਹਾਏ ਅਸੀਂ ਤਾਂ ਚੱਕੇ ਖੜੇ ਨਹੀਂ ਉੱਦਾਂ ਚਾਰ ਬੈਗ ਵੀ ਤੇ ਕਰਦੀ ਸੀ, ਇਹਦਾ ਬੈਗ ਦੇ ਵੀ ਤੇਰਾ ਆਇਆ।
ਹਾਂ ਹੈਂ, ਕੀ ਹੋਇਆ, ਕੀ ਹੋਇਆ ਜੀਨਾ, ਕੀ ਹੋਇਆ?
ਇਹ ਲੈ,
ਹਾਏ ਨੀ, ਦੇਖ ਕਿੱਦਾਂ ਛਾਲਾਂ ਮਾਰ।
ਇਹ ਦੇ
ਹਾਏ ਹਾਏ ਹਾਏ, ਆ ਦੇਖ, ਦੇਖ ਲਾ, ਪਛਾਣ ਆ ਘਰ ਦੇ ਬੰਦਿਆਂ ਦੀ ਹਨਾ।
ਦੇਖ ਲਾ ਹੈ, ਦੇ ਲੈ ਨਹੀਂ ਪਤਾ ਦੇਖ ਕੁਰਸੀਆਂ ਨੂੰ ਵੀ ਸਮੈਲ ਲੈ ਕੇ ਆਉਂਦੀ।
ਜਰੀਨਾ ਬਾਏ, ਚੱਲੀ ਮੈਂ ਹੁਣ, ਚੱਲੀ ਆ। ਉਹ ਦੇਖ ਲਾ, ਉਹ ਕਹਿੰਦੀ ਮੈਨੂੰ ਲੈ ਜਵੇ। ਚੱਲੀ ਮੈਂ ਹੁਣ।
ਹੈਲੋ ਗੁਰਜੋਤ ਪੁੱਤ, ਜਸ਼ਨ।